ਕਿਸੇ ਦੇਸ਼ ਦੀ ਖੂਬਸੂਰਤੀ ਉੱਥੋਂ ਦੀ ਲੋਕਤੰਤਰਿਕ ਪ੍ਰਣਾਲੀ ਤੋਂ ਹੁੰਦੀ ਹੈ। ਭਾਰਤ ਦੀ ਜੇਕਰ ਗੱਲ ਕਰੀਏ ਤਾਂ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਹੈ। ਇੱਥੇ ਲੋਕਾਂ ਦੁਆਰਾ ਲੋਕਾਂ ਲਈ ਲੋਕਾਂ ਦੀ ਸਰਕਾਰ ਚੁਣੀ ਜਾਂਦੀ ਹੈ, ਪਰ ਅਫਸੋਸ ਕਿ ਇਹ ਲੋਕਾਂ ਵੱਲੋਂ ਲੋਕਾਂ ਲਈ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਜਿਹੜੀ ਹੈ, ਲੋਕਾਂ ਦੇ ਵਾਸਤੇ ਕੰਮ ਕਰਨ ਤੋਂ ਕਈ ਵਾਰ ਇਨਕਾਰੀ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਚਰਨਜੀਤ ਜੋਗੀ। ਬਹੁਤ ਸਾਰੀਆਂ ਗੱਲਾਂ ਬਾਤਾਂ ਅੱਜ ਮਿਸ਼ਨ ਸੱਚ ਦੇ ਵਿੱਚ ਹੋਣਗੀਆਂ ਔਰ ਗੱਲਾਂ ਹੋਣਗੀਆਂ ਕੌੜੀਆਂ ਤੇ ਕਰਾਰੀਆਂ, ਪਰ ਹੋਣਗੀਆਂ ਸੱਚੀਆਂ, ਕਿਉਂਕਿ ਗੱਲਾਂ ਅਕਸਰ ਕੌੜੀਆਂ ਹੀ ਕਰਨੀਆਂ ਚਾਹੀਦੀਆਂ ਨੇ, ਚਾਹੇ ਕਿਸੇ ਦੇ ਗਿੱਟੇ ਲੱਗੇ ਤੇ ਜਾਂ ਫਿਰ ਲੱਗੇ ਗੋਡੇ। ਪਰ ਜਿਹੜੀ ਅੱਜ ਅਸੀਂ ਗੱਲ ਕਰਨੀ ਹੈ, ਉਹ ਬਹੁਤਿਆਂ ਦੇ ਗਿੱਟੇ ਵੀ ਲੱਗੂਗੀ ਤੇ ਗੋਡੇ ਵੀ ਲੱਗੂਗੀ ਔਰ ਗੱਲ ਦਿਲ ਤੇ ਵੀ ਲੱਗੇਗੀ, ਕਿਉਂਕਿ ਆਖਰ ਇਹ ਹੈ ਮਿਸ਼ਨ ਸੱਚ। ਗੱਲ ਕਰਾਂਗੇ ਉੱਤਰੀ ਕੋਰੀਆ ਦੇ ਤਾਨਾਸ਼ਾਹ ਦੀ। ਤਾਨਾਸ਼ਾਹ ਤਾਨਾਸ਼ਾਹੀ ਵੈਸੇ ਚੰਗੀ ਨਹੀਂ ਹੁੰਦੀ, ਕਿਉਂਕਿ ਤਾਨਾਸ਼ਾਹੀ ਜਦੋਂ ਕਿਸੇ ਮੁਲਕ ਦੇ ਵਿੱਚ ਹੁੰਦੀ ਹੈ ਤਾਂ ਉੱਥੋਂ ਦੇ ਮੁਲਕ ਦੇ ਬਾਸ਼ਿੰਦੇ ਜਿਹੜੇ ਹੁੰਦੇ ਨੇ, ਉਹ ਆਪਣੀ ਆਵਾਜ਼ ਨਹੀਂ ਉਠਾ ਸਕਦੇ। ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਧਾਰਮਿਕ, ਉਹਨਾਂ ਨੂੰ ਪਹਿਰਾਵੇ ਦੀ, ਉਹਨਾਂ ਨੂੰ ਬੋਲਣ ਦੀ, ਉਹਨਾਂ ਨੂੰ ਹੋਰ ਖੁੱਲ੍ਹ ਕੇ ਕੰਮ ਕਰਨ ਦੀ ਆਜ਼ਾਦੀ ਨਹੀਂ ਹੁੰਦੀ। ਉਹ ਕੁਝ ਹੁੰਦਾ ਜੋ ਤਾਨਾਸ਼ਾਹ ਚਾਹੁੰਦਾ ਹੈ। ਇਸ ਕਰਕੇ ਤਾਨਾਸ਼ਾਹੀ ਮਾੜੀ ਹੁੰਦੀ ਹੈ। ਅਸੀਂ ਵੀ ਆਪਣੇ ਗਲਾਂ ਦੇ ਵਿੱਚੋਂ ਤਾਨਾਸ਼ਾਹੀ ਦਾ ਰਾਜ ਲਾਹ ਕੇ ਬਹੁਤ ਸਾਰੀਆਂ ਕੁਰਬਾਨੀਆਂ ਦੇ ਨਾਲ ਇੱਕ ਲੋਕਤੰਤਰਿਕ ਢਾਂਚਾ ਬਹਾਲ ਕੀਤਾ ਕਿ ਜਿਸ ਦੀ ਪੂਰੇ ਵਿਸ਼ਵ ਦੇ ਵਿੱਚ ਚਰਚਾ ਹੁੰਦੀ ਹੈ। ਪਰ ਚਰਚਾ ਅੱਜ ਅਸੀਂ ਉੱਤਰੀ ਕੋਰੀਆ ਦੀ ਕਰ ਰਹੇ ਹਾਂ। ਉੱਤਰੀ ਕੋਰੀਆ ਦੇ ਵਿੱਚ ਕਿਮ ਯੋਂਗ ਉਨ ਇਹ ਸ਼ਾਸਕ ਨੇ, ਜਿਹੜੇ ਕਿ ਵੱਡੇ ਪੂਰੇ ਵਿਸ਼ਵ ਦੇ ਵਿੱਚ ਖਤਰਨਾਕ ਤਾਨਾਸ਼ਾਹ ਮੰਨੇ ਜਾਂਦੇ ਨੇ। ਉਹਨਾਂ ਦਾ ਫੈਸਲਾ ਕਾਨੂੰਨ ਹੁੰਦਾ ਹੈ, ਉਹਨਾਂ ਦਾ ਫੈਸਲਾ ਆਖਰੀ ਫੈਸਲਾ ਹੁੰਦਾ, ਉਹਨਾਂ ਦਾ ਫੈਸਲਾ ਕਦੇ ਵੀ ਬਦਲਿਆ ਨਹੀਂ ਜਾਂਦਾ। ਜਦੋਂ ਪੂਰਾ ਵਿਸ਼ਵ ਉਹਨਾਂ ਦੇ ਉੱਪਰ ਹੁਕਮ ਚਾੜਦਾ ਹੈ ਕਿ ਤੁਸੀਂ ਹਥਿਆਰਾਂ ਦਾ ਜ਼ਖੀਰਾ ਇਕੱਠਾ ਨਹੀਂ ਕਰ ਸਕਦੇ, ਤਾਂ ਉਹ ਸਾਰੇ ਵਿਸ਼ਵ ਦੀ ਪੰਚਾਇਤ ਦੇ ਫੈਸਲੇ ਨੂੰ ਆਪਣੀ ਜੁੱਤੀ ਦੀ ਨੋਕ ਤੇ ਰੱਖ ਕੇ ਸਿਆਸੀ ਤੌਰ ਤੇ ਆਪਣੇ ਆਪ ਨੂੰ ਇੱਕ ਵੱਡਾ ਪਰਪੱਕ ਨੇਤਾ ਦਿਖਾਉਂਦਿਆਂ ਹੋਇਆਂ ਉਹ ਪਰਮਾਣੂ ਧਮਾਕੇ ਕਰਦੇ ਨੇ, ਪਰਮਾਣੂ ਜ਼ਖੀਰਾ ਇਕੱਠਾ ਕਰਦੇ ਨੇ। ਫਿਰ ਵੀ ਸਮੁੱਚੀ ਵਿਸ਼ਵ ਪੰਚਾਇਤ ਦਾ ਉਹਦੇ ਉੱਪਰ ਕੋਈ ਜ਼ੋਰ ਨਹੀਂ ਚੱਲਦਾ। ਤਾਨਾਸ਼ਾਹ ਆਪਣੇ ਮੁਲਕ ਦੇ ਵਿੱਚ ਸੁਧਾਰਾਂ ਦੇ ਵਾਸਤੇ ਵੀ ਸੁਚੇਤ ਹੈ। ਜੀ ਹਾਂ, ਪਿਛਲੇ ਮਹੀਨੇ ਉੱਥੇ ਹੜ੍ਹ ਆਏ। ਉੱਤਰੀ ਕੋਰੀਆ ਦੇ ਵਿੱਚ ਇੱਕ ਸੂਬਾ ਹੈ ਚੰਗਾਂਗ, ਚੰਗਾਂਗ ਦੇ ਵਿੱਚ ਹੜ੍ਹ ਆਏ। ਉਸ ਹੜ੍ਹ ਦੇ ਵਿੱਚ ਚਾਰ ਹਜ਼ਾਰ ਲੋਕ ਮਾਰੇ ਗਏ। ਉਸ ਹੜ੍ਹ ਦੇ ਵਿੱਚ ਪੰਦਰਾਂ ਹਜ਼ਾਰ ਤੋਂ ਵਧੇਰੇ ਲੋਕ ਘਰੋਂ ਬੇਘਰ ਹੋ ਗਏ। ਉਹ ਤਾਨਾਸ਼ਾਹ ਹੈਲੀਕਾਪਟਰ ਤੇ ਨਹੀਂ ਚੜਿਆ ਕਿ ਹੈਲੀਕਾਪਟਰ ਤੇ ਚੜ੍ਹ ਕੇ ਉਹ ਸਮੁੱਚੇ ਹੜ੍ਹ ਪ੍ਰਭਾਵਿਤ ਏਰੀਏ ਦਾ ਦੌਰਾ ਕਰਦਾ। ਉਹ ਤਾਨਾਸ਼ਾਹ ਕਿਮ ਯੋਂਗ ਉਨ ਉਹ ਬੇੜੀ ਦੇ ਵਿੱਚ ਖੁਦ ਸਵਾਰ ਹੋਇਆ ਔਰ ਜਾ ਕੇ ਉਹਨੇ ਲੋਕਾਂ ਦੀ ਬਾਂਹ ਫੜੀ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਖੁਦ ਆਪ ਲੈ ਕੇ ਆਇਆ। ਤਾਨਾਸ਼ਾਹ। ਜੇਕਰ ਕਿਤੇ ਸਾਡੇ ਮੁਲਕ ਦੇ ਵਿੱਚ ਹੜ੍ਹ ਆਇਆ ਹੁੰਦਾ ਤਾਂ ਸਾਡੇ ਮੁਲਕ ਦੇ ਵੱਡੇ ਵੱਡੇ ਆਕਾ ਜਿਹੜੇ ਨੇ, ਉਹ ਹੈਲੀਕਾਪਟਰਾਂ ਦੇ ਵਿੱਚ ਸਵਾਰ ਹੁੰਦੇ, ਇੱਕ ਭਲਵਾਨੀ ਗੇੜਾ ਦਿੰਦੇ, ਤਾਂ ਫਿਰ ਆਣ ਕੇ ਇੱਕ ਵੱਡੀ ਪ੍ਰੈਸ ਕਾਨਫਰੰਸ ਕਰਦੇ, ਤਾਂ ਇਹ ਕਹਿੰਦੇ ਕਿ ਅਸੀਂ ਸਾਰੇ ਨੁਕਸਾਨ ਦੀ ਭਰਪਾਈ ਕਰਾਂਗੇ।
ਅਸੀਂ ਇਹਨਾਂ ਨੂੰ ਮੁਆਵਜ਼ਾ ਦੇਵਾਂਗੇ, ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਸਾਰਾ ਦੇਸ਼ ਇਹਨਾਂ ਦੇ ਨਾਲ ਖੜਾ ਹੈ। ਹੈਲੀਕਾਪਟਰ ਫੌਜ ਦੇ ਸੱਦੇ ਜਾਂਦੇ, ਉੱਥੇ ਜਵਾਨ ਉਤਾਰੇ ਜਾਂਦੇ, ਐਨਡੀਆਰਐਫ ਦੀਆਂ ਟੀਮਾਂ ਲੱਗਦੀਆਂ, ਉਹਨਾਂ ਨੂੰ ਬਚਾ ਕਰਕੇ ਬਾਹਰ ਕੱਢਦੇ। ਇਹ ਸਾਰਾ ਕੁਝ ਸਾਡੇ ਮੁਲਕ ਦੇ ਵਿੱਚ ਹੁੰਦਾ। ਬਾਅਦ ਵਿੱਚ ਮੁਆਵਜ਼ੇ ਦੇ ਨਾਂ ਦੇ ਉੱਪਰ ਵੱਡੀਆਂ ਵੱਡੀਆਂ ਠੱਗੀਆਂ ਅਫਸਰ ਵੀ ਮਾਰਦੇ, ਲੀਡਰ ਵੀ ਮਾਰਦੇ, ਤੇ ਜਿਨ੍ਹਾਂ ਦੀ ਚੁੰਝ ਦੇ ਵਿੱਚ ਚੋਗਾ ਪਹੁੰਚਣਾ ਚਾਹੀਦਾ ਹੈ ਉਹਨਾਂ ਦੇ ਕੋਲ ਸਿਰਫ ਤੇ ਸਿਰਫ ਸੁੱਕੇ ਬ੍ਰੈਡ ਤੇ ਜਾਂ ਫਿਰ ਪਾਣੀ ਦੀਆਂ ਬੋਤਲਾਂ ਪਹੁੰਚਦੀਆਂ, ਮੁਆਵਜ਼ਾ ਨਾ ਪਹੁੰਚਦਾ। ਗੱਲਾਂ ਤੇ ਬਹੁਤ ਕੀਤੀਆਂ ਜਾਂਦੀਆਂ ਸੀ ਕਿ ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਪਰ ਉਹ ਸਾਰੇ ਹਵਾ ਹਵਾਈ ਹੋ ਜਾਂਦੇ। ਪਰ ਗੱਲ ਉੱਤਰੀ ਕੋਰੀਆ ਦੇ ਤਾਨਾਸ਼ਾਹ KimJong ਉਨ ਦੀ ਹੈ। ਉਹ ਆਪ ਖੁਦ ਬੇੜੀ ਦੇ ਵਿੱਚ ਸਵਾਰ ਹੁੰਦੇ, ਉਹਨਾਂ ਲੋਕਾਂ ਨੂੰ ਉਹਨਾਂ ਦੇ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਾਉਂਦੇ। ਇਹ KimJong ਉਨ ਤਾਨਾਸ਼ਾਹ ਹੈ। ਫਿਰ ਉਸਨੇ ਇਹ ਸਾਰਾ ਜਦੋਂ ਘਟਨਾਕ੍ਰਮ ਵਾਪਰਿਆ, ਉਸ ਤੋਂ ਬਾਅਦ ਇੱਕ ਵੱਡਾ ਫੈਸਲਾ ਲਿਆ। ਉਸ ਫੈਸਲੇ ਨੇ ਪੂਰੇ ਮੁਲਕ ਨਹੀਂ, ਪੂਰੇ ਵਿਸ਼ਵ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ। ਉਸਨੇ ਆਪਣੇ ਤੀਹ ਅਧਿਕਾਰੀਆਂ ਨੂੰ ਫਾਹੇ ਤੇ ਟੰਗ ਦਿੱਤਾ, ਫਾਂਸੀ ਦੇ ਦਿੱਤੀ। ਇਸ ਕਾਰਨ ਕਿ ਉਹ ਹੜ੍ਹ ਰੋਕ ਨਹੀਂ ਸਕੇ। ਉਹਨਾਂ ਨੇ ਆਪਣੇ ਕੰਮਾਂ ਦੇ ਵਿੱਚ, ਆਪਣੀਆਂ ਜ਼ਿੰਮੇਵਾਰੀਆਂ ਦੇ ਵਿੱਚ, ਆਪਣੇ ਫਰਜ਼ਾਂ ਦੇ ਵਿੱਚ ਕੁਤਾਹੀ ਵਰਤੀ ਹੈ। ਇਹ ਕੁਤਾਹੀ ਵਰਤਣ ਦੇ ਲਈ ਉਹਨਾਂ ਨੇ ਆਪਣੇ ਤੀਹ ਅਧਿਕਾਰੀਆਂ ਨੂੰ ਫਾਹੇ ਟੰਗ ਦਿੱਤਾ। ਪੂਰੇ ਵਿਸ਼ਵ ਦੇ ਵਿੱਚ ਇਸ ਗੱਲ ਦੀ ਚਰਚਾ ਹੋਈ ਔਰ ਮਿਸ਼ਨ ਸੱਚ ਦੇ ਵਿੱਚ ਚਰਚਾ ਅਸੀਂ ਵੀ ਕਰ ਰਹੇ ਹਾਂ। ਅਸੀਂ ਨਹੀਂ ਕਹਿੰਦੇ ਕਿ ਇਹ ਤਾਨਾਸ਼ਾਹੀ ਚੰਗੀ ਹੁੰਦੀ ਹੈ, ਪਰ ਜੇਕਰ ਅਸੀਂ ਆਪਣੇ ਭਾਰਤ ਨੂੰ ਉੱਤਰੀ ਕੋਰੀਆ ਦੇ ਨਾਲ ਕੰਪੈਰੀਜ਼ਨ ਕਰਦੇ ਹਾਂ, ਇੱਥੇ ਅਸੀਂ ਵੋਟਾਂ ਪਾ ਕੇ ਸਰਕਾਰਾਂ ਚੁਣਦੇ ਹਾਂ ਕਿ ਸਾਡੀ ਗੱਲ ਹੋਏਗੀ, ਸਾਡੇ ਹੱਕ ਪੱਖ ਦੀ ਗੱਲ ਹੋਏਗੀ, ਪਰ ਅਸਲ ਵਿੱਚ ਅਜਿਹਾ ਹੁੰਦਾ ਹੋਇਆ ਦਿਖਾਈ ਨਹੀਂ ਦਿੰਦਾ। ਇੱਥੇ ਵੀ ਜੇਕਰ ਅਸੀਂ ਬਿਹਾਰ ਦੀ ਗੱਲ ਕਰਦੇ ਹਾਂ, ਬਿਹਾਰ ਦੇ ਵਿੱਚ ਕੁਝ ਕੁ ਮਹੀਨਿਆਂ ਦੇ ਵਿੱਚ ਹੀ ਉਸਾਰੀ ਅਧੀਨ ਪੰਜ ਪੁਲ ਡਿੱਗ ਪਏ। ਕੋਲਕਾਤਾ ਦੇ ਵਿੱਚ ਇੱਕ ਬਹੁਤ ਵੱਡਾ ਪੁਲ ਡਿੱਗ ਪਿਆ ਸੀ। ਔਰ ਜੇਕਰ ਅਸੀਂ ਆਪਣੇ ਸ਼ਹਿਰ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਵੀ ਇੱਕ ਨਵਾਂ ਬਣਾਇਆ ਪੁਲ ਧੱਸ ਗਿਆ ਸੀ। ਬਹੁਤ ਸਾਰੀਆਂ ਸੜਕਾਂ ਜਿਹੜੀਆਂ ਉਹ ਧੱਸ ਜਾਂਦੀਆਂ ਨੇ। ਗੁਜਰਾਤ ਵਿੱਚ ਮੋਰਬੀ ਪੁਲ ਡਿੱਗ ਪਿਆ ਸੀ। ਗੁਜਰਾਤ ਵਿੱਚ ਹੜ੍ਹ ਆਏ ਨੇ, ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ, ਹਿਮਾਚਲ ਦੇ ਵਿੱਚ ਹੜ੍ਹ ਆਉਂਦੇ ਨੇ, ਹਰਿਆਣੇ ਦੇ ਵਿੱਚ ਹੜ੍ਹ ਆਉਂਦੇ ਨੇ। ਗੱਲ ਕੀ, ਇੱਥੇ ਬਹੁਤ ਕੁਝ ਹੁੰਦਾ ਹੈ ਤੇ ਹੁੰਦਾ ਕੀ ਹੈ, ਲੋਕਤੰਤਰਿਕ ਸਰਕਾਰ ਕੀ ਕਰਦੀ ਹੈ? ਇੱਥੇ ਕਮੇਟੀਆਂ ਬਿਠਾਈਆਂ ਜਾਂਦੀਆਂ ਨੇ, ਜਾਂਚ ਕਮਿਸ਼ਨ ਬੈਠਦਾ ਹੈ, ਸਾਰੀ ਜਾਂਚ ਪੜਤਾਲ ਹੁੰਦੀ ਹੈ, ਵੱਡੇ ਵੱਡੇ ਲਾਰੇ ਦਾਅਵੇ ਕੀਤੇ ਜਾਂਦੇ ਨੇ, ਪਰ ਹੁੰਦਾ ਕੀ ਹੈ, ਉਹ ਕਮੇਟੀ ਆਪਣਾ ਫੈਸਲਾ ਜੋ ਦਿੰਦੀ ਹੈ ਉਹ ਲੋਕਾਂ ਨੂੰ ਪਤਾ ਨਹੀਂ ਲੱਗਦਾ। ਜਾਂਚ ਕਮਿਸ਼ਨ ਦੀ ਜਾਂਚ ਦੇ ਵਿੱਚ ਕੀ ਆਉਂਦਾ ਹੈ ਸਾਹਮਣੇ, ਕਿਸੇ ਨੂੰ ਪਤਾ ਨਹੀਂ ਲੱਗਦਾ। ਤੇ ਜੇਕਰ ਮੁਆਵਜ਼ਿਆਂ ਦੀ ਗੱਲ ਉੱਡਦੀ ਹੈ ਤਾਂ ਮੁਆਵਜ਼ਾ ਉਡੀਕਦੇ ਉਡੀਕਦੇ ਲੋਕਾਂ ਦੀ ਉਹ ਸਿਰ ਤੇ ਜੋ ਸਰਕਾਰ ਵੱਲੋਂ ਸਰਕਾਰੀ ਤਰਪਾਲ ਦਿੱਤੀ ਹੁੰਦੀ ਹੈ ਉਹ ਵੀ ਪਾਟ ਜਾਂਦੀ ਹੈ, ਪਰ ਮੁਆਵਜ਼ਾ ਉਹਨਾਂ ਤੀਕਰ ਨਹੀਂ ਪਹੁੰਚਦਾ। ਇਹ ਹੈ ਲੋਕਾਂ ਦੀ, ਲੋਕਾਂ ਦੁਆਰਾ, ਲੋਕਾਂ ਲਈ ਚੁਣੀ ਹੋਈ ਸਰਕਾਰ ਦਾ ਕੰਮ। ਤੇ ਦੂਸਰੇ ਪਾਸੇ ਉੱਤਰੀ ਕੋਰੀਆ ਦੇ ਤਾਨਾਸ਼ਾਹ ਸ਼ਾਸਕ KimJong ਉਨ ਦਾ ਕੰਮ ਕਿ ਜੇਕਰ ਕਿਸੇ ਨੇ ਫੈਸਲੇ ਦੇ ਵਿੱਚ ਕੁਤਾਹੀ ਵਰਤੀ ਤਾਂ ਉਸ ਨੂੰ ਫਾਹੇ ਤੇ ਟੰਗ ਦਿੱਤਾ। ਅਸੀਂ ਨਹੀਂ ਕਹਿੰਦੇ ਕਿ ਇਹ ਫੈਸਲਾ ਦਰੁਸਤ ਹੈ, ਪਰ ਕੀ ਤੁਹਾਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀਆਂ ਮਿਸਾਲੀ ਸਜ਼ਾਵਾਂ ਹਰ ਇੱਕ ਦੇਸ਼ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ? ਕਿ ਹੜ੍ਹਾਂ ਦੇ ਵਾਸਤੇ ਉਹਨੇ ਜਿਸ ਸਕੱਤਰ ਨੂੰ ਨਿਯੁਕਤ ਕੀਤਾ ਸੀ ਕਿ ਉਹ ਦੋ ਸਾਲ ਉੱਥੇ ਲੱਗਾ ਵੀ ਰਿਹਾ, ਪਰ ਉਹ ਹੜ੍ਹਾਂ ਦੇ ਬਾਬਤ ਪ੍ਰਬੰਧ ਨਹੀਂ ਕਰ ਸਕਿਆ। ਸਾਡੇ ਪੰਜਾਬ ਦੇ ਵਿੱਚ ਤਾਂ ਹੜ੍ਹ ਆਉਂਦੇ ਨੇ, ਹਰ ਵਾਰ ਨਦੀਆਂ ਉਫਾਨ ਤੇ ਹੁੰਦੀਆਂ ਨੇ, ਦਰਿਆ ਮਾਰ ਮਾਰਦੇ ਨੇ, ਪਰ ਅਸੀਂ ਲੋਕ ਪੱਕੇ ਪ੍ਰਬੰਧ ਕਿਉਂ ਨਹੀਂ ਕਰ ਸਕੇ? ਕਿਉਂ ਹਰ ਵਾਰ ਪੰਜਾਬ ਨੂੰ ਘੱਗਰ ਨਦੀ ਤੰਗ ਕਰਦੀ ਹੈ? ਕਿਉਂ ਹਰ ਵਾਰ ਰਾਵੀ ਦੇ ਕੰਢੇ ਖੁਰ ਜਾਂਦੇ ਨੇ? ਕਿਉਂ ਹਰ ਵਾਰ ਮਕੌੜਾ ਪੱਤਣ ਦੇ ਉੱਪਰ ਸਾਡਾ ਸੰਪਰਕ ਜਿਹੜਾ ਆ ਉਹ ਪੰਜਾਬ ਦੇ ਨਾਲੋਂ ਟੁੱਟ ਜਾਂਦਾ ਹੈ? ਕਿਉਂ ਉੱਥੇ ਬਣਾਏ ਗਏ ਆਰਜ਼ੀ ਫੌਜ ਦੇ ਪੁਲ ਜਿਹੜੇ ਆ ਉਹ ਚੱਕਣੇ ਪੈਂਦੇ ਨੇ? ਕਿਉਂ ਬਰਸਾਤਾਂ ਦੇ ਦਿਨਾਂ ਦੇ ਵਿੱਚ ਉਹਨਾਂ ਲੋਕਾਂ ਦਾ ਜੀਣਾ ਦੁੱਭਰ ਹੋ ਜਾਂਦਾ ਹੈ? ਸੱਚ ਇਹ ਹੈ ਕਿ ਸਾਡੀ ਸਰਕਾਰ ਸਾਡੇ ਲਈ ਕੰਮ ਨਹੀਂ ਕਰ ਰਹੀ। ਸਾਡੀ ਸਰਕਾਰ ਕੰਮ ਕਰ ਰਹੀ ਹੈ ਵੋਟਾਂ ਦੇ ਲਈ। ਜਦੋਂ ਗੱਦੀ ਤੇ ਬੈਠਦੇ ਨੇ ਉਦੋਂ ਹੀ ਇਹ ਫੈਸਲਾ ਕਰ ਲੈਂਦੇ ਨੇ ਕਿ ਅਗਲੇ ਸਾਲ ਵੀ ਟਰਮ ਸਾਡੀ ਆਏਗੀ। ਜਿਹੜਾ ਸਾਡਾ ਕਾਰਜਕਾਲ ਹੈ ਪੰਜਾਂ ਸਾਲਾਂ ਦਾ, ਉਸ ਤੋਂ ਅਗਲਾ ਵੀ ਕਾਰਜਕਾਲ ਅਸੀਂ ਲਵਾਂਗੇ। ਇਸ ਲਾਲਸਾ ਦੇ ਵਿੱਚ ਉਹ ਬਹੁਤ ਕੁਝ ਤੁਹਾਨੂੰ ਦਿੰਦੇ ਨੇ, ਉਹਨਾਂ ਦੇ ਵਿੱਚ ਫ੍ਰੀ ਵਰਗੇ ਲੋਲੀਪੌਪ ਵੀ ਹੁੰਦੇ ਨੇ, ਤੇ ਅਸੀਂ ਲੋਕ ਉਹਨਾਂ ਤੇ ਉਹਨਾਂ ਦੇ ਇਹ ਦਿੱਤੇ ਹੋਏ ਲਾਲਚਾਂ ਦੇ ਉੱਪਰ ਰਿੱਝ ਜਾਂਦੇ ਹਾਂ। ਤਾਂ ਇਸੇ ਕਰਕੇ ਹੀ ਉਹ ਸਾਡੀਆਂ ਗੱਲਾਂ ਨਹੀਂ ਸੁਣਦੇ, ਸਾਡੀ ਬਾਤ ਨਹੀਂ ਸੁਣਦੇ, ਸਾਡੇ ਜ਼ਖਮਾਂ ਤੇ ਫਾਹਾ ਨਹੀਂ ਲਗਾਉਂਦੇ, ਬਲਕਿ ਸਾਡੇ ਜ਼ਖਮ ਨੂੰ ਹਰ ਵਾਰ ਛਿੱਲ ਕੇ ਉਸ ਦਾ ਇਲਾਜ ਕਰਨ ਦਾ ਵਾਅਦਾ ਦਾਅਵਾ ਲਾਰਾ ਲਗਾ ਕੇ ਆ ਜਾਂਦੇ ਨੇ, ਆ ਜਾਂਦੇ ਨੇ। ਸੱਚ ਇਹ ਹੈ ਕਿ ਨਾ ਲੋਕ ਚੰਗੇ ਨੇ, ਨਾ ਸਰਕਾਰਾਂ ਹੀ ਉਹਨਾਂ ਦੇ ਪ੍ਰਤੀ ਸੁਹਿਰਦ ਨੇ। ਜੇਕਰ ਸੁਹਿਰਦ ਨੇ ਤਾਂ ਜ਼ਿੰਮੇਵਾਰੀ ਤੈਅ ਕਿਉਂ ਨਹੀਂ ਕੀਤੀ ਜਾਂਦੀ? ਇਹਨਾਂ ਅਧਿਕਾਰੀਆਂ ਦੀ ਜ਼ਿੰਮੇਵਾਰੀ ਅਸੀਂ ਤੈਅ ਕਿਉਂ ਨਹੀਂ ਕਰ ਸਕੇ? ਇੰਨੇ ਸਾਲ ਹੋ ਗਏ ਨੇ ਸਾਨੂੰ ਆਜ਼ਾਦੀ ਮਾਣਦਿਆਂ, ਅਸੀਂ ਅੱਜ ਵੀ ਗੁਲਾਮੀ ਵਰਗੇ ਹਾਲਾਤਾਂ ਦੇ ਵਿੱਚ ਕਿਉਂ ਰਹਿ ਰਹੇ ਹਾਂ? ਹਾਲਾਤ ਇਹ ਨੇ। ਅਸਲ ਵਿੱਚ ਅੱਜ ਅਸੀਂ KimJong ਉਨ ਦੀ ਜੇਕਰ ਅਸੀਂ ਗੱਲ ਕਰ ਰਹੇ ਹਾਂ ਤਾਂ ਉਸਨੇ ਆਏ ਹੋਏ ਹੜ੍ਹਾਂ ਦੇ ਲਈ ਤੀਹ ਅਧਿਕਾਰੀਆਂ ਦੀ ਜ਼ਿੰਮੇਵਾਰੀ ਤੈਅ ਕੀਤੀ। ਅਸੀਂ ਸਾਡੇ ਇਸ ਧਰਤੀ ਦੇ ਉੱਪਰ ਜਿਹੜੀ ਗੁਰੂ ਅਵਤਾਰਾਂ, ਪੀਰਾਂ, ਫਕੀਰਾਂ, ਅਵਤਾਰਾਂ, ਔਲੀਆਂ ਦੀ ਧਰਤੀ ਹੈ, ਜਿੱਥੇ ਤੇਤੀ ਕਰੋੜ ਦੇਵੀ ਦੇਵਤੇ ਦੱਸੇ ਜਾਂਦੇ ਨੇ, ਉਸ ਧਰਤੀ ਦੇ ਉੱਪਰ ਅਸੀਂ ਬਲਾਤਕਾਰ ਦੇ ਦੋਸ਼ੀਆਂ ਦੇ ਲਈ ਕੋਈ ਮਿਸਾਲੀ ਸਜ਼ਾ ਨਹੀਂ ਖੜੀ ਕਰ ਸਕੇ। ਅਸੀਂ ਲੋਕਾਂ ਦੀ ਜ਼ਿੰਮੇਵਾਰੀ ਤੈਅ ਨਹੀਂ ਕਰ ਸਕੇ। ਇਸ ਕਰਕੇ ਕੁਝ ਕੁ ਥਾਵਾਂ ਦੇ ਉੱਪਰ ਇਹੋ ਜਿਹੇ ਫੈਸਲੇ ਸਾਡੇ ਦਿਲ ਨੂੰ ਤਸਕੀਨ ਦਿੰਦੇ ਨੇ, ਤਸੱਲੀ ਦਿੰਦੇ ਨੇ ਕਿ ਹਾਂ, ਇਹਨਾਂ ਲੋਕਾਂ ਦੇ ਨਾਲ ਵੀ ਇਸ ਤਰ੍ਹਾਂ ਹੋਣਾ ਚਾਹੀਦਾ ਹੈ। ਅਸੀਂ ਕਰਪਸ਼ਨ ਦੇ ਮਾਰੇ ਹੋਏ ਹਾਂ, ਅਸੀਂ ਮਹਿੰਗਾਈ ਦੇ ਝੰਬੇ ਹੋਏ ਹਾਂ, ਅਸੀਂ ਲੋਕ ਬੇਰੁਜ਼ਗਾਰੀ ਦੇ ਸਤਾਏ ਹੋਏ ਹਾਂ, ਪਰ ਸਾਡੀ ਸਰਕਾਰ ਨੇ ਕਿਸੇ ਦੀ ਵੀ ਜ਼ਿੰਮੇਵਾਰੀ ਤੈਅ ਨਹੀਂ ਕੀਤੀ ਕਿ ਇਹ ਲੋਕ ਇਸ ਤਰ੍ਹਾਂ ਕਿਉਂ ਨੇ। ਅਸੀਂ ਲਗਾਤਾਰ ਟੁੱਟੀਆਂ ਸੜਕਾਂ ਦੇ ਉੱਪਰੋਂ ਦੀ ਨਵੇਂ ਵਾਹਨ ਲੈ ਕੇ ਉਹਨਾਂ ਨੂੰ ਸਾਲ ਕੁ ਬਾਅਦ ਕਬਾੜ ਦੇ ਵਿੱਚ ਵੇਚਣ ਦੇ ਵਿੱਚ ਤਾਂ ਆਪਣੇ ਆਪ ਖੁਸ਼ੀ ਮਹਿਸੂਸ ਕਰਦੇ ਹਾਂ, ਪਰ ਅਸੀਂ ਲੋਕ ਸਰਕਾਰਾਂ ਤੋਂ ਕੀ ਆਸ ਕਰੀਏ? ਨਾ ਸਰਕਾਰਾਂ ਨੇ ਸਾਡੀਆਂ ਬੁਨਿਆਦੀ ਸਹੂਲਤਾਂ ਵੱਲ ਧਿਆਨ ਦਿੱਤਾ, ਨਾ ਸਰਕਾਰਾਂ ਨੇ ਸਾਡੀ ਸਿਹਤ ਵੱਲ, ਨਾ ਸਾਡੀ ਵਿੱਦਿਆ ਵੱਲ, ਤੇ ਨਾ ਸਾਡੇ ਸੱਭਿਆਚਾਰ ਵੱਲ, ਨਾ ਸਾਡੀ ਆਬੋ ਹਵਾ ਵੱਲ, ਧਿਆਨ ਨਹੀਂ ਦਿੱਤਾ। ਧਿਆਨ ਸਿਰਫ ਇਸ ਗੱਲ ਦਾ ਹੈ ਕਿ ਅਗਲੀ ਵਾਰ ਵੀ ਸਰਕਾਰ ਸਾਡੀ ਹੋਏਗੀ। ਲੋਕ ਜੇਕਰ ਜਾਗ ਪਏ ਤਾਂ ਸਰਕਾਰ ਉਹ ਆਪ ਵੀ ਬਣਾ ਸਕਦੇ ਨੇ। ਚੇਤਾ ਕਰਾ ਦੇਵਾਂ ਸਾਰੀਆਂ ਸਰਕਾਰਾਂ ਨੂੰ ਕਿ ਜਦੋਂ ਲੋਕ ਸਭਾ ਚੋਣਾਂ ਹੋਈਆਂ, ਪੰਜਾਬ ਦੇ ਵਿੱਚੋਂ ਦੋ ਆਜ਼ਾਦ ਉਮੀਦਵਾਰ ਵੀ ਜਿੱਤੇ ਨੇ। ਇੱਕ ਨੇ ਤਾਂ ਜੇਲ੍ਹ ਦੇ ਵਿੱਚੋਂ ਹੀ ਝੰਡੀ ਗੱਡ ਦਿੱਤੀ ਹੈ। ਜੰਮੂ ਕਸ਼ਮੀਰ ਦੇ ਵਿੱਚ ਵੀ ਇੱਕ ਬੰਦਾ ਜੇਲ੍ਹ ਦੇ ਵਿੱਚੋਂ ਹੀ ਉੱਥੋਂ ਦੇ ਸਾਬਕਾ ਮੁੱਖ ਮੰਤਰੀ ਨੂੰ ਹਰਾ ਕੇ ਲੋਕ ਸਭਾ ਦੀਆਂ ਪੌੜੀਆਂ ਚੜ੍ਹ ਗਿਆ। ਤੇ ਜੇਕਰ ਹੁਣ ਤਾਜ਼ਾ ਘਟਨਾਕ੍ਰਮ ਦੀ ਗੱਲ ਕਰੀਏ ਤਾਂ ਪੰਜਾਬ ਯੂਨੀਵਰਸਿਟੀ ਦੀਆਂ ਹੋਈਆਂ ਵਿਦਿਆਰਥੀ ਚੋਣਾਂ ਦੇ ਵਿੱਚ ਵੀ ਆਜ਼ਾਦ ਉਮੀਦਵਾਰ ਬਾਜ਼ੀ ਮਾਰ ਗਿਆ। ਬਾਕੀ ਸਿਆਸੀ ਧਿਰਾਂ ਅੱਡੀਆਂ ਘਸਾਉਂਦੀਆਂ ਮਰ ਗਈਆਂ, ਉਹਨਾਂ ਦੇ ਪੱਲੇ ਕੱਖ ਵੀ ਨਹੀਂ ਆਇਆ। ਲੋਕਤੰਤਰ ਹੁਣ ਤਾਨਾਸ਼ਾਹ ਬਣਨ ਵੱਲ ਚੱਲ ਪਿਆ ਹੈ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਅਰਸ਼ੋਂ ਫਰਸ਼ ਤੇ। ਸੋ ਸਾਡੇ ਲੀਡਰਾਂ ਨੂੰ ਜਾਗ ਜਾਣਾ ਚਾਹੀਦਾ ਹੈ। ਬਹੁਤ ਸਾਰੇ ਫੈਸਲੇ ਦੂਸਰਿਆਂ ਵੱਲ ਦੇਖ ਕੇ ਵੀ ਕਰ ਲੈਣੇ ਚਾਹੀਦੇ। ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ, ਕਸੂਰਵਾਰ ਨੂੰ ਸਜ਼ਾ ਹੋਣੀ ਚਾਹੀਦੀ ਹੈ। ਇੱਥੇ ਇਨਸਾਫ ਦੀ ਉਡੀਕ ਦੇ ਵਿੱਚ ਲੋਕਾਂ ਦੀਆਂ ਉਮਰਾਂ ਲੰਘ ਜਾਂਦੀਆਂ ਨੇ, ਇਨਸਾਫ ਨਹੀਂ ਮਿਲਦਾ। ਪਰ ਇਨਸਾਫ ਜੇਕਰ ਦੇਣਾ ਹੈ ਤਾਂ ਸਮਾਂ ਰਹਿੰਦਿਆਂ ਦਵੋ, ਤਾਂ ਕਿ ਪੀੜਤ ਦੀ ਅੱਖ ਦੇ ਵਿੱਚ ਵਾਰ-ਵਾਰ ਅੱਥਰੂ ਨਾ ਆਉਣ। ਇਹਨਾਂ ਅੱਥਰੂਆਂ ਦਾ ਮਿਸ਼ਨ ਸੱਚ ਲੈ ਕੇ ਮੈਂ ਹਾਜ਼ਰ ਸੀ। ਹੁਣ ਸਮਾਂ ਮੁੱਕਦਾ ਜਾਂਦਾ, ਦਿਓ ਇਜਾਜ਼ਤ, ਸ਼ੁਕਰੀਆ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.